ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਗੱਲ ਕਰਦੇ Amit Arora, ਜਿਹੜਾ ਕਿ ਉਹ ਤੁਸੀਂ ਦੇਖਿਆ ਹੀ ਹੋਣਾ ਰੋਡਾ ਜਾ। ਯਾਰ, ਇੱਕ ਮਜ਼ਦੂਰ ਦੇ ਪੈਸੇ ਦੱਬੇ ਦੱਬੀ ਬੈਠਾ ਉਹ। ਫਲੈਕਸਾਂ ਫਲੁਕਸਾਂ ਲਵਾਈਆਂ ਸੀ ਘਰੇ ਉਹਨੇ ਆਪਦੇ ਤੇ ਦੁਕਾਨ ਤੇ। ਉਹ ਰੋਡਾ ਜਿਹਾ ਨਹੀਂ ਲੋਟ ਆਉਂਦਾ ਯਾਰ। ਪਹਿਲਾਂ ਵੀ ਬੜਾ ਸਮਝਾਇਆ ਸੀ ਮੈਂ ਉਹਨੂੰ। ਆ ਕੰਗਣਾ ਵੇਲੇ ਉਦੋਂ ਵਾਹਵਾ ਚਰਚਾ ਜੀ ਚ ਆਉਂਦਾ, ਕੋਸ਼ਿਸ਼ ਜੀ ਕਰਦਾ ਰਹਿੰਦਾ ਫੇਮਸ ਹੋਣ ਦੀ। ਆ ਮਤਲਬ ਹੈਗਾ ਉਹ ਆਪਣਾ ਸ਼ਿਵ ਸੈਨਾ ਦਾ ਕੋਈ ਲੀਡਰ ਲੂਡਰ ਜਗਾ ਰੋਡਾ ਜਾ ਵੀ। ਤੈਨੂੰ ਯਾਰ ਸਮਝ ਹੀ ਨਹੀਂ ਆਉਂਦੀ ਯਾਰ, ਤੈਨੂੰ ਕਿੰਨੇ ਵਾਰ ਚੇਤਾਵਨੀਆਂ ਦੇਤੀਆਂ ਸਾਡੇ ਵਰਗੇ ਮੁੰਡਿਆਂ ਨੇ ਕੀ ਹੋਰਾਂ ਨੇ ਕੀ, ਹਨਾ, ਵੀ ਭਾਈ ਤੂੰ ਇਹੋ ਜਿਹੇ ਕੰਮਾਂ ਤੋਂ ਬਾਜ ਆ ਜਾ ਯਾਰ। ਮਜ਼ਦੂਰ ਤੋਂ ਕਰਾ ਕੇ ਘਰੇ ਕੰਮ ਪੈਸੇ ਨਹੀਂ ਦਿੰਦਾ, ਉਲਟਾ ਥਾਣੇ ਵਗ ਗਿਆ ਤੂੰ ਯਾਰ, ਮੁੱਕਰੀ ਜਾਂਦਾ ਹੈ। ਮੀਡੀਆ ਨੇ ਸਵਾਲ ਕਰਨਾ ਚਾਹੇ ਤਾਂ ਮੀਡੀਆ ਦੇ ਸਾਹਮਣੇ ਬੰਦ ਫੋਨ ਕੰਨ ਤੇ ਲਾ ਕੇ ਗੱਡੀ ਲੈ ਕੇ ਨਿਕਲ ਗਿਆ ਲੈ ਵਿੱਚ ਬਹਿ ਕੇ। ਉਹ ਬੰਦੇ ਨੇ ਸਵਾਲ ਕਰੇ ਨੇ, ਕਹਿੰਦਾ ਬਾਈ ਮੈਂ ਜਦੋਂ ਘਰੇ ਜਾਂਦਾ ਗਾ, ਕਹਿੰਦਾ ਮੈਨੂੰ ਕਹਿ ਕੇ ਕੱਲ੍ਹ ਜੀ ਪਰਸੋਂ ਆ ਜੀ ਟਾਲ ਦਿੰਦਾ। ਤੂੰ ਐਡਾ ਫੇਮਸ ਬੰਦਾ ਯਾਰ, ਪੈਸੇ ਦੇ ਬੰਦੇ ਦੇ ਕਿ ਜਾਣ ਕੇ ਨਹੀਂ ਦਿੰਦਾ ਵੀ ਮਤਲਬ ਇਹ ਗੱਲ ਠਾਵੇ, ਮੈਂ ਮੁੱਦਾ ਮਤਲਬ ਮੀਡੀਆ ਦੇ ਵਿੱਚ ਆਵੇ, ਮੈਂ ਫੇਮਸ ਹੋਵਾਂ ਮਾੜਾ ਮੋਟਾ, ਹਨਾ। ਆਹ ਰੋਡਾ ਆ ਸਿਰ ਚੱਕ ਕੇ ਡੇਲੀ ਕੈਮਰੇ ਦੇ ਸਾਹਮਣੇ ਤੂੰ ਟਿੰਡੀਆਂ ਲੈਣ ਆਉਣਾ ਯਾਰ, ਤੂੰ ਉਹਦੇ ਪੈਸੇ ਦੇ ਦੇ ਯਾਰ ਬਾਈ। ਪਹਿਲਾਂ ਵੀ ਮੈਂ ਤੈਨੂੰ ਕਿਹਾ ਸੀ ਵੀ ਕੋਈ ਪੰਜਾਬੀ ਵਧੀਆ ਜਿਹਾ ਨਹੀਂ ਟੱਕਰਿਆ ਤੈਨੂੰ। ਆਹ ਮੁੰਡਾ ਨਰਮ ਆ ਯਾਰ, ਮਿਸਤਰੀ ਜਿਹੜੇ ਦੇ ਪੈਸੇ ਦੇਣੇ ਆ ਤੂੰ। ਜੇ ਕਿਤੇ ਕੋਈ ਅੜਬ ਜਾ ਸਾਡੇ ਵਰਗਾ ਟੱਕਰ ਗਿਆ ਨਾ ਤੇ ਤੇਰਾ ਸਿਰ ਹੀ ਸਿਰ ਕੁੱਟੂਗਾ ਰੋਡੇ। ਪੈਸੇ ਦੇ ਦੇ, ਚੰਗਾ ਰਹਿਣਾ। ਕੋਈ ਚੱਜ ਦਾ ਬੰਦਾ ਤੈਨੂੰ ਟੱਕਰ ਜਾਣਾ, ਮੁੜ ਕੇ ਤੇਰੀ ਬਣਾਊਗਾ ਰੇਲ, ਰੇਲ ਬੰਨ ਦੂ ਅਗਲਾ ਤੇਰੀ। ਮੁੜ ਕੇ ਆ ਜੀ ਚਰਚਾ 'ਚ, ਅਗਲਾ ਕਹੂ ਆ ਰੋਡਾ ਕੁੱਟਤਾ ਭਾਈ, Amit Arora ਰੋਡਾ। ਸੋ ਇਸ ਕਰਕੇ ਬੇਨਤੀ ਹੈ ਤੈਨੂੰ ਸਿੱਧੀ, ਮੈਂ ਪਹਿਲਾਂ ਵਾਂਗੂ ਫਿਰ ਅਪੀਲ ਕਰਦਾ ਸਾਡੇ ਭਰਾਵਾਂ ਨੂੰ, ਭੈਣਾਂ ਨੂੰ, ਬਜ਼ੁਰਗਾਂ ਨੂੰ, ਮਾਵਾਂ ਨੂੰ। ਪਹਿਲਾਂ ਮੇਰੀ ਵੀਡੀਓ ਤੁਸੀਂ ਉਸ ਤੱਕ ਪਹੁੰਚਾਈ ਹੈ Kangana Ranaut ਵੇਲੇ ਆ, ਹੁਣ ਫੇਰ ਮੈਂ ਤੁਹਾਨੂੰ ਅਪੀਲ ਕਰਦਾ ਵੀ ਆ ਰੋਡੇ ਜੇ ਤੱਕ ਮੇਰੀ ਆਵਾਜ਼ ਜ਼ਰੂਰ ਪਹੁੰਚਾ ਦਿਓ। Amit Arora interview ਵੀ ਤੁਸੀਂ ਦੇਖੀ ਹੋਣੀ ਕਦੇ। ਇਹ ਇਹ Amit Arora ਜਿਹੜਾ ਰੋਡਾ ਆ ਨਾ, ਇਹਨੇ ਬਾਈ ਬੜਾ ਹੀ ਯਾਰ ਮਤਲਬ ਉਹ ਬੰਦੇ ਨੂੰ ਜਲੀਲ ਬੜਾ ਕਰ ਰਿਹਾ। ਉਲਟਾ ਪੈਸੇ ਦੇਣੇ ਆ, ਜਾ ਕੇ ਥਾਣੇ ਆਪ ਰਿਪੋਰਟ ਦੇਤੀ। ਅੱਗੇ ਮੈਥੋਂ ਵੀਹ ਹਜ਼ਾਰ ਰੁਪਈਆ ਲੈ ਕੇ ਇਹ ਮੁੱਕਰ ਗਿਆ ਜੀ। ਵੀ ਇਹੋ ਜਿਹੀਆਂ ਗੱਲਾਂ ਯਾਰ, ਤੂੰ ਇੰਨਾ ਫੇਮਸ ਬੰਦਾ, ਇੰਨਾ ਮੀਡੀਆ 'ਤੇ ਹੈਗਾ ਤੂੰ, ਪੈਸੇ ਟਕੇ ਵਾਲਾ ਬੰਦਾ, ਅਤੇ ਫਿਰ ਵੀ ਯਾਰ ਤੈਨੂੰ ਕੀ ਲੋੜ ਸੀ ਦੱਸ ਹੈਂ। ਮੇਰੀ ਅਪੀਲ ਆ ਸਾਡੇ ਭੈਣ ਭਰਾਵਾਂ ਨੂੰ, ਜਿਹੜੇ ਰੋਡੇ ਦੇ ਨਾਲ ਘਰ ਲੱਗਦੇ ਨੇ ਅਮਿਤ ਅਰੋੜੇ ਦੇ, ਉਹਨਾਂ ਨੂੰ ਵੀ ਅਪੀਲ ਆ, ਇਹਦੇ ਗਵਾਂਢੀਆਂ ਨੂੰ ਵੀ, ਯਾਰ ਬਾਈ ਤੁਸੀਂ ਵੀ ਕਹਿ ਕਹਾ ਕੇ ਯਾਰ ਇਹ ਬੰਦੇ ਦਾ ਮ- ਮਸਲਾ ਹੱਲ ਕਰਾਓ ਯਾਰ। ਕੋਈ ਗਰੀਬ ਬੰਦੇ ਦੇ ਪੈਸੇ ਦੱਬਣੇ ਚੰਗੀ ਗੱਲ ਹੈ ਯਾਰ? ਜਦੋਂ ਜੀ ਕਰਦਾ ਇਹ ਰੋਡਾ ਆ ਉਹਦੀ ਕੈਮਰਿਆਂ ਦੇ ਸਾਹਮਣੇ ਕੋਈ ਨਾ ਕੋਈ ਗੱਲ 'ਚ ਚਰਚਾ 'ਚ ਆ ਜਾਂਦਾ ਵੀ ਯਾਰ ਮੈਂ ਫੇਮਸ ਹੋ ਜੂੰ, ਮੈਂ ਐਂ ਹੋ ਜੂੰ, ਵੋ ਹੋ ਜੂੰ। ਕੀ ਗੱਲ ਹੈ ਯਾਰ ਇਹ ਕੋਈ?
ਇਹ ਪੰਜਾਬ ਹੈ, ਪੰਜਾਬ ਦੇ ਵਿੱਚ ਕੋਈ ਤੇਰੇ ਹੱਥ ਫੇਰ ਦੇਣਾ ਮੇਰਾ ਵੀਰ, ਤੇ ਪੈਸੇ ਦੇ ਦੇ, ਨਹੀਂ ਤਾਂ ਤੈਨੂੰ ਕੋਈ ਅੜਬ ਟੱਟੂ ਟੱਕਰ ਗਿਆ ਨਾ ਤਾਂ ਤੇਰੀ ਰੇਲ ਬੰਨੂ ਆ ਸੜਕ ਤੇ, ਲੀੜੇ ਕੱਪੜੇ ਪਾੜ ਦੇਣੇ ਤੇਰੇ ਸਾਰੇ ਅਗਲੇ ਨੇ। ਮਜ਼ਦੂਰੀ ਕਰਾ ਕੇ ਪੈਸੇ ਨਹੀਂ ਦਿੰਦਾ ਪਤੰਦਰਾ। ਲੇਬਰ ਕੋਰਟ ਦੇ ਵਿੱਚ ਹੋ ਜਾਂਦਾ ਇੱਕ ਰੁਪਈਏ ਦੇ ਕਾਗਜ਼ ਨਾਲ ਕੇਸ, ਮੁੜ ਕੇ ਖਹਿੜਾ ਨਹੀਂ ਛੁੱਟਣਾ ਤੇਰਾ। ਜਿਹੜੇ ਬੰਦੇ ਦੇ ਪੈਸੇ ਦੇਣੇ ਆ, ਮੀਡੀਆ ਦੇ ਸਾਹਮਣੇ ਆ ਕੇ ਮਾਫੀ ਮੰਗ ਕੇ ਪੈਸੇ ਦੇ ਦੇ ਉਹਦੇ, ਤੇ ਨਹੀਂ ਹਿਸਾਬ ਲਾ ਲਾ ਤੇਰੇ ਨਾਲ ਉਹ ਹੋਊਗੀ ਜਿਹੜੀ ਕਿਸੇ ਦੇ ਗਲੀ 'ਚ ਪਏ ਕੁੱਤੇ ਨਾਲ ਵੀ ਨਹੀਂ ਹੁੰਦੀ। ਸਮਝ ਗਿਆ ਨਾ? ਤੇ ਪੈਸੇ ਮੋੜ ਦੇ, ਨਹੀਂ ਫੇਰ ਤੇਰੇ ਤੇ ਕੋਈ ਨਾ ਕੋਈ ਐਕਸ਼ਨ, ਕੋਈ ਪੰਜਾਬ ਦਾ ਸੂਰਮਾ, ਕੋਈ ਮੁੰਡਾ, ਕੋਈ ਉਹਦਾ ਕੋਈ ਕੋਈ ਨਾ ਕੋਈ ਤੇਰਾ ਹੱਲ ਕੱਢੂਗਾ, ਕਿਉਂਕਿ ਤੂੰ ਬਹੁਤ ਜ਼ਿਆਦਾ ਤਪਾ ਰੱਖਿਆ ਯਾਰ। ਕਦੇ ਨਾ ਕਦੇ ਗੱਲਾਂ ਦੇ ਚਰਚਾ ਚ ਆਉਣ ਪਿੱਛੇ ਯਾਰ ਪੈਸੇ ਖਾਈ ਜਾਂਦਾ ਯਾਰ ਹੈਂ ਮਜ਼ਦੂਰਾਂ ਦੇ। ਆ ਯਾਰ ਬਾਈ ਅਪੀਲ ਆ ਮੇਰੀ ਭਰਾ ਬਣ ਕੇ ਸਾਰਿਆਂ ਨੂੰ, ਕੋਈ ਭੈਣ ਆ, ਕੋਈ ਭਰਾ ਹੈਗਾ, ਬਜ਼ੁਰਗ ਕੋਈ ਵੀ ਆ, ਮੇਰੀ ਵੀਡੀਓ ਸ਼ੇਅਰ ਕਰ ਦਿਓ ਭਰਾ ਬਣ ਕੇ, ਆ ਰੋਡੇ ਜਿਹੇ ਤੱਕ ਪਹੁੰਚਾਇਓ, ਕਿਉਂਕਿ ਯਾਰ ਹੱਕ ਦੀ ਆਵਾਜ਼ ਆਪਣੀ, ਆਪਾਂ ਕੋਈ ਨਜਾਇਜ਼ ਗੱਲ ਨਹੀਂ ਕਰਦੇ, ਕਿਉਂਕਿ ਆਪਣੇ ਚੈਨਲ 'ਤੇ ਇਹ ਕੰਮ ਹੀ ਹੈ ਨਹੀਂ ਵੀ ਆਪਾਂ ਕਿਸੇ ਦੇ ਖਿਲਾਫ ਨਜਾਇਜ਼ ਬੋਲੀਏ। ਕਿਉਂਕਿ ਗੱਲ ਕੀ ਆ ਨਾ ਵੀ ਜਿਹੜੇ ਪੰਜਾਬ ਦੇ ਰਿਲੇਟਡ ਕੋਈ ਵੀ ਗੱਲ ਆ, ਗਲਤ ਗੱਲ ਕਰਨ ਵਾਲੇ ਬੰਦੇ ਦੇ ਖਿਲਾਫ ਆਪਾਂ ਜ਼ਰੂਰ ਖੜ੍ਹਦੇ ਹਾਂ ਬਾਈ, ਚਾਹੇ ਜੋ ਮਰਜ਼ੀ ਹੈ, ਚਾਹੇ ਪ੍ਰਧਾਨ ਮੰਤਰੀ ਹੋਵੇ ਤਾਂ ਵੀ ਬੋਲਾਂਗੇ ਬਾਈ। ਕੋਈ ਡਰ ਡੁਰ ਨਹੀਂ ਹੈਗਾ ਆਪਾਂ ਨੂੰ ਕਿਸੇ ਦਾ ਵੀ, ਕਿਉਂਕਿ ਆਪਾਂ ਸੱਚ ਕਹਿਣਾ ਕੋਈ ਡਰਨ ਵਾਲੀ ਗੱਲ ਨਹੀਂ ਹੁੰਦੀ, ਰੱਬ ਵੀ ਨਾਲ ਖੜ੍ਹ ਜਾਂਦਾ ਬੰਦੇ ਦੇ। ਠੀਕ ਆ ਜੀ, ਸਾਰਿਆਂ ਨੂੰ ਅਪੀਲ ਹੈ ਆਪਣੀ ਵੀਡੀਓ ਨੂੰ ਸ਼ੇਅਰ ਕਰ ਦੇਣਾ ਵੱਧ ਤੋਂ ਵੱਧ। ਜਿਹੜਾ ਕੋਈ ਭੈਣ ਭਰਾ ਨਵਾਂ ਚੈਨਲ 'ਤੇ ਉਹ ਸਬਸਕ੍ਰਾਈਬ ਕਰ ਦਿਓ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦਾ ਰਹੇ ਜੀ। ਬੈਲ ਦੀ ਘੰਟੀ ਜ਼ਰੂਰ ਦਬਾ ਦੇਣਾ ਜੀ। ਧੰਨਵਾਦ।